ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ ਹੈ, ਇਸ ਵਿੱਚ ਆਪਾਂ ਦੇਖਦੇ ਹਾਂ ਕਿ ਜ਼ਿਆਦਾ ਕ੍ਰਾਈਮ ਨਜਾਇਜ਼ ਸੰਬੰਧਾਂ ਦੇ ਚੱਲਦੇ, ਪਿਆਰ ਮੁਹੱਬਤ ਦੇ ਚੱਲਦੇ ਹੁੰਦਾ ਹੈ। ਅੱਜ ਦੀਆਂ ਦੋ ਸੱਚੀਆਂ ਘਟਨਾਵਾਂ, ਦੋਨੋਂ ਹੀ ਪੰਜਾਬ ਦੀਆਂ, ਜਿਨ੍ਹਾਂ ਦੇ ਵਿੱਚ ਦੋ ਕਤਲ ਹੁੰਦੇ ਆ ਤੇ ਫਿਰ ਜਦੋਂ ਕਤਲ ਦੇ ਰਾਜ਼ ਖੁੱਲ੍ਹਦੇ ਨੇ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲੀ ਜੋ ਘਟਨਾ ਹੈ, ਉਹ ਘਟਨਾ ਗੀ ਪੰਜਾਬ ਦੇ ਬਟਾਲਾ ਦੀ। ਇੱਥੋਂ ਦਾ ਪ੍ਰੇਮ ਨਗਰ, ਪ੍ਰੇਮ ਨਗਰ ਦੇ ਵਿੱਚ ਰਹਿੰਦਾ ਸਾਹਿਲ, ਜਿਸ ਦੀ ਉਮਰ ਲਗਭਗ 18 ਸਾਲ ਸੀ। ਸਾਹਿਲ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ। ਗੱਲ ਹੈ 1 ਜੂਨ 2025 ਦੀ ਕਿ ਸਾਹਿਲ ਦੀ ਇੱਥੇ ਨਾਲ ਹੀ ਨਿਊ ਗੋਬਿੰਦ ਨਗਰ ਦੇ ਵਿੱਚ ਰਹਿਣ ਵਾਲੀ ਕੁੜੀ ਦੇ ਨਾਲ ਸਗਾਈ ਹੋ ਚੁੱਕੀ ਸੀ, ਮੰਗਣੀ ਹੋ ਚੁੱਕੀ ਸੀ। ਜੋ ਸਾਹਿਲ ਦੀ ਮਾਂ ਸੀ, ਉਹ ਇਸ ਗੱਲ ਲਈ ਰਾਜੀ ਨਹੀਂ ਸੀ, ਪਰ ਸਾਹਿਲ ਅਤੇ ਜੋ ਉਹ ਕੁੜੀ ਸੀ, ਉਹਨਾਂ ਦੋਨਾਂ ਦੀ ਆਪਸ ਵਿੱਚ ਨੇੜਤਾ ਹੋ ਜਾਂਦੀ ਹੈ। ਨੇੜਤਾ ਤੋਂ ਬਾਅਦ ਜੋ ਕੁੜੀ ਹੁੰਦੀ ਹੈ, ਕੁੜੀ ਦੀ ਮਾਂ ਹੁੰਦੀ ਹੈ, ਉਹ ਪ੍ਰੈਸ਼ਰ ਪਾਉਂਦੇ ਨੇ ਸਾਹਿਲ ਦੀ ਮਾਂ ਦੇ ਉੱਤੇ ਕਿ ਇਸ ਦੀ ਮੰਗਣੀ ਕਰ ਦਿਓ, ਇਸ ਨਾਲ ਵਿਆਹ ਕਰ ਦਿਓ। ਤਾਂ ਅਪ੍ਰੈਲ ਮਹੀਨੇ ਦੇ ਵਿੱਚ ਤਕਰੀਬਨ ਡੇਢ ਮਹੀਨਾ ਪਹਿਲਾਂ ਸਾਹਿਲ ਅਤੇ ਉਸ ਕੁੜੀ ਦੀ ਮੰਗਣੀ ਕਰ ਦਿੱਤੀ ਜਾਂਦੀ ਹੈ। ਸਮਾਂ ਲੰਘਦਾ ਹੈ, 1 ਜੂਨ 2025 ਆ ਜਾਂਦਾ ਹੈ। 1 ਜੂਨ 2025 ਨੂੰ ਸਾਹਿਲ ਦੀ ਮਾਂ ਦੇ ਦੱਸਣ ਅਨੁਸਾਰ ਸਾਹਿਲ ਉਸ ਕੁੜੀ ਦੇ ਘਰੇ ਜਾਂਦਾ, ਜਾਣੀ ਆਪਣੀ ਮੰਗੇਤਰ ਦੇ ਘਰੇ ਜਾਂਦਾ ਹੈ। ਸਾਹਿਲ ਦੇ ਕੋਲ 1.25 ਲੱਖ ਰੁਪਈਆ ਹੁੰਦਾ, ਇੱਕ ਆਈਫੋਨ ਹੁੰਦਾ ਤੇ ਮੋਟਰਸਾਈਕਲ ਹੁੰਦਾ। ਤੇ ਹੁਣ ਜਦੋਂ ਸਾਹਿਲ ਬਾਰੇ ਉਸ ਦੀ ਮਾਂ ਕੁੜੀ ਦੀ ਮਾਂ ਤੋਂ ਪੁੱਛਦੀ ਹੈ ਕਿ ਸਾਹਿਲ ਕਿੱਥੇ ਹੈ, ਕਿਉਂਕਿ ਸਾਹਿਲ ਦਾ ਫੋਨ ਬੰਦ ਆਉਣ ਲੱਗਦਾ ਹੈ, ਤਾਂ ਕੁੜੀ ਦੀ ਮਾਂ ਕਹਿੰਦੀ ਹੈ ਕਿ ਤੁਸੀਂ ਚਿੰਤਾ ਨਾ ਕਰੋ, ਸਾਹਿਲ ਅਤੇ ਮੇਰੀ ਬੇਟੀ ਦੋਨੋਂ ਘੁੰਮਣ ਗਏ ਹੋਏ ਨੇ, ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ, ਉਹ ਵਾਪਸ ਆ ਜਾਣਗੇ। ਐਦਾਂ ਕਰਦੇ ਦਿਨ ਲੰਘਦੇ ਨੇ। ਮਾਂ ਨੂੰ ਚਿੰਤਾ ਹੁੰਦੀ ਹੈ ਕਿਉਂਕਿ ਜੋ ਸਾਹਿਲ ਦਾ ਫੋਨ ਹੁੰਦਾ ਉਹ ਬੰਦ ਆ ਰਿਹਾ ਹੁੰਦਾ ਹੈ। ਹੁਣ ਫੇਰ ਮਾਂ ਆਪਣੇ ਬੇਟੇ ਦੀ ਹੋਣ ਵਾਲੀ ਸੱਸ ਨੂੰ ਕਾਲ ਕਰਦੀ ਹੈ ਕਿ ਸਾਹਿਲ ਕਿੱਥੇ ਹੈ, ਮੇਰੀ ਸਾਹਿਲ ਦੇ ਨਾਲ ਗੱਲ ਕਰਾਓ। ਜੇ ਨਹੀਂ ਤੁਸੀਂ ਸਾਹਿਲ ਦੇ ਨਾਲ ਗੱਲ ਕਰਾਉਣੀ ਤਾਂ ਆਪਣੀ ਬੇਟੀ ਦੇ ਨਾਲ ਗੱਲ ਕਰਾਓ, ਮੈਂ ਉਸ ਨਾਲ ਗੱਲ ਕਰਨਾ ਚਾਹੁੰਦੀ ਹਾਂ ਕਿ ਸਾਹਿਲ ਨਾਲ ਮੇਰਾ ਕੰਟੈਕਟ ਕਿਉਂ ਨਹੀਂ ਹੋ ਰਿਹਾ, ਮੇਰੀ ਤੁਸੀਂ ਗੱਲ ਕਿਉਂ ਨਹੀਂ ਕਰਾ ਰਹੇ। ਕੁੜੀ ਦੀ ਮਾਂ ਹੁੰਦੀ ਹੈ, ਉਹ ਕਹਿੰਦੀ ਹੈ ਕਿ ਕੁੜੀ ਤਾਂ ਮਾਸੀ ਦੇ ਕੋਲ ਗਈ ਹੈ, ਇਸ ਕਰਕੇ ਗੱਲ ਨਹੀਂ ਹੋ ਸਕਦੀ। ਪਰ ਜੋ ਮਾਂ ਸੀ ਸਾਹਿਲ ਦੀ, ਉਹ ਕਹਿੰਦੀ ਹੈ ਕਿ ਮੈਨੂੰ ਤੁਸੀਂ ਮਾਸੀ ਦਾ ਨੰਬਰ ਦੇ ਦਿਓ, ਮੈਂ ਗੱਲ ਕਰ ਲਵਾਂਗੀ, ਪਰ ਮੇਰੇ ਬੇਟੇ ਨਾਲ ਮੇਰਾ ਸੰਪਰਕ ਨਹੀਂ ਹੋ ਰਿਹਾ, ਉਸ ਨਾਲ ਮੇਰੀ ਗੱਲ ਨਹੀਂ ਹੋ ਰਹੀ, ਰੋਜ਼ਾਨਾ ਉਸ ਨਾਲ ਮੇਰੀ ਗੱਲ ਹੁੰਦੀ ਹੈ, ਮੈਨੂੰ ਉਸ ਦਾ ਫਿਕਰ ਹੈ, ਤੁਸੀਂ ਮੇਰੀ ਉਸ ਨਾਲ ਗੱਲ ਕਰਵਾਓ। ਪਰ ਜੋ ਕੁੜੀ ਦੀ ਮਾਂ ਹੁੰਦੀ ਹੈ, ਐਦਾਂ ਹੀ ਲਾਰੇ ਲਾਉਂਦੀ ਰਹਿੰਦੀ ਹੈ। ਜੋ ਸਾਹਿਲ ਦੀ ਮਾਂ ਹੁੰਦੀ ਹੈ, ਹੁਣ ਉਹ ਸਾਹਿਲ ਦੇ ਸਹੁਰੇ, ਹੋਣ ਵਾਲੇ ਸਹੁਰਿਆਂ ਦੇ ਘਰ ਆਉਂਦੀ ਹੈ। ਉਸ ਦੀ ਸੱਸ ਨੂੰ ਕਹਿੰਦੀ ਹੈ ਕਿ ਗੇਟ ਖੋਲ੍ਹੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਪਰ ਜੋ ਸਾਹਿਲ ਦੀ ਹੋਣ ਵਾਲੀ ਸੱਸ ਹੁੰਦੀ ਹੈ, ਉਹ ਗੇਟ ਨਹੀਂ ਖੋਲ੍ਹਦੀ। ਉਹ ਕਹਿੰਦੀ ਹੈ ਕਿ ਤੁਸੀਂ ਇੱਥੇ ਖੜ੍ਹ ਕੇ ਗੱਲ ਕਰ ਲਓ, ਅੰਦਰ ਸਮਾਨ ਖਿੰਡਿਆ ਹੋਇਆ ਹੈਗਾ, ਤੁਸੀਂ ਅੰਦਰ ਆਉਣ ਨੂੰ ਰਹਿਣ ਦਿਓ। ਪਰ ਜੋ ਸਾਹਿਲ ਦੀ ਮਾਂ ਹੁੰਦੀ ਹੈ, ਉਹ ਕਹਿੰਦੀ ਹੈ ਕਿ ਨਹੀਂ, ਮੈਂ ਆਉਣੀ ਆ, ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਮੈਂ ਪਰੇਸ਼ਾਨ ਆ ਕਿਉਂਕਿ ਮੇਰੇ ਬੇਟੇ ਦੇ ਨਾਲ ਮੇਰੀ ਗੱਲਬਾਤ ਨਹੀਂ ਹੋ ਰਹੀ, ਮੈਨੂੰ ਪਤਾ ਨਹੀਂ ਲੱਗ ਰਿਹਾ ਕਿ ਮੇਰਾ ਬੇਟਾ ਕਿੱਥੇ ਆ, ਤੁਸੀਂ ਦੱਸੋ ਮੇਰਾ ਬੇਟਾ ਕਿੱਥੇ ਆ। ਐਦਾਂ ਦੀਆਂ ਗੱਲਾਂ ਜਦੋਂ ਇਹਨਾਂ ਦੋਨਾਂ ਵਿੱਚ ਹੁੰਦੀਆਂ ਨੇ ਤਾਂ ਸਾਹਿਲ ਦੀ ਮਾਂ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੁਝ ਗੜਬੜ ਹੈ, ਕਿਉਂ ਮੈਨੂੰ ਇਹ ਔਰਤ ਆਪਣੇ ਘਰ ਦੇ ਅੰਦਰ ਨਹੀਂ ਆਉਣ ਦਿੰਦੀ, ਤੇ ਉਸ ਨੂੰ ਇਸ ਘਰ ਦੇ ਵਿੱਚੋਂ ਸਮੈਲ ਵੀ ਆਉਂਦੀ ਹੈ। ਹੁਣ ਉਹ ਆਪਣੇ ਹੋਰ ਰਿਸ਼ਤੇਦਾਰਾਂ ਨੂੰ ਇੱਥੇ ਇਕੱਠਾ ਕਰਦੀ ਹੈ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤਾ ਜਾਂਦਾ ਹੈ। ਹੁਣ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਹੁਣ ਜਦੋਂ ਇਸ ਘਰ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ ਘਰ ਦੇ ਵਿੱਚੋਂ ਬੜੀ ਜ਼ਿਆਦਾ ਬਦਬੂ ਆ ਰਹੀ ਸੀ। ਤੇ ਹੁਣ ਇਸ ਬਦਬੂ ਦਾ ਕਾਰਨ ਜਦੋਂ ਫਿਰ ਸਾਹਿਲ ਦੀ ਹੋਣ ਵਾਲੀ ਸੱਸ ਤੋਂ ਪੁੱਛਿਆ ਜਾਂਦਾ ਹੈ, ਸਖਤੀ ਦੇ ਨਾਲ ਪੁਲਿਸ ਇਸ ਤੋਂ ਪੁੱਛਗਿੱਛ ਕਰਦੀ ਹੈ, ਤਾਂ ਜੋ ਇਹ ਗੱਲ ਦੱਸਦੀ ਹੈ ਉਹ ਬੜੀ ਹੀ ਖੌਫਨਾਕ ਸੀ। ਇਸ ਨੇ ਦੱਸਿਆ ਕਿ ਅਸੀਂ ਸਾਹਿਲ ਦਾ ਕਤਲ ਕਰ ਦਿੱਤਾ, ਸਾਹਿਲ ਦੀ ਜੋ ਲਾਸ਼ ਹੈ ਉਹ ਇਸ ਘਰ ਦੇ ਵਿੱਚ ਹੀ ਦਫਨਾ ਦਿੱਤੀ ਗਈ ਹੈ। ਹੁਣ ਫੋਰੈਂਸਿਕ ਟੀਮਾਂ ਨੂੰ ਬੁਲਾਇਆ ਜਾਂਦਾ ਤੇ ਹੋਰ ਟੀਮਾਂ ਆਉਂਦੀਆਂ ਨੇ, ਉਹ ਆ ਕੇ ਇਸ ਘਰੋਂ ਸਾਹਿਲ ਦੀ ਲਾਸ਼ ਕੱਢਦੇ ਆ, ਜਿਸ ਦੀ ਉਮਰ ਲਗਭਗ 18 ਸਾਲ ਸੀ। ਮਾਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ, ਭੈਣਾਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਇਹ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ। ਪੁਲਿਸ ਕੇਸ ਦਰਜ ਕਰਦੀ ਹੈ। ਸਾਹਿਲ ਦੀ ਮਾਂ ਦੇ ਬਿਆਨਾਂ ਤੇ ਤਿੰਨ ਜਾਣਿਆਂ ਉੱਪਰ ਕੇਸ ਦਰਜ ਹੁੰਦਾ ਹੈ ਬਾਈ ਨੇਮ, ਕੁੜੀ ਦੀ ਮਾਂ, ਕੁੜੀ ਅਤੇ ਕੁੜੀ ਦੇ ਭਰਾ ਤੇ। ਜਾਣੀ ਜੋ ਇਹ ਤਿੰਨ ਜਾਣੇ ਘਰ ਰਹਿੰਦੇ ਸੀਗੇ, ਕੁੜੀ ਦਾ ਇੱਕ ਭਰਾ ਤੇ ਮਾਂ, ਤੇ ਦੋ ਅਣਪਛਾਤਿਆਂ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਨੇ। ਅੱਜ ਦੀ ਜੋ ਦੂਸਰੀ ਘਟਨਾ ਹੈ, ਉਹ ਹੈ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਅਧੀਨ ਪੈਂਦੇ ਨਿਹਾਲ ਸਿੰਘ ਵਾਲਾ ਦੀ। ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਇੱਕ ਪਿੰਡ ਪੱਤੋ ਹੀਰਾ ਦਾ ਰਹਿਣ ਵਾਲਾ ਅਮਨਦੀਪ ਸਿੰਘ, ਜਿਸ ਦੀ ਉਮਰ ਲਗਭਗ 36-37 ਸਾਲ ਸੀ। ਇਸ ਦਾ ਵਿਆਹ ਹੁੰਦਾ ਹੈ ਜਸਵਿੰਦਰ ਕੌਰ ਦੇ ਨਾਲ ਲਗਭਗ 16 ਸਾਲ ਪਹਿਲਾਂ। ਇਹਨਾਂ ਦੇ ਘਰ ਦੇ ਵਿੱਚ ਦੋ ਬੱਚਿਆਂ ਦਾ ਜਨਮ ਹੁੰਦਾ ਹੈ, ਇੱਕ ਬੇਟੀ ਅਤੇ ਇੱਕ ਬੇਟਾ। ਬੇਟੇ ਦੀ ਉਮਰ ਹੁਣ 11 ਸਾਲ ਤੇ ਬੇਟੀ ਦੀ ਉਮਰ ਲਗਭਗ 13-14 ਸਾਲ ਸੀ। ਜੋ ਜਸਵਿੰਦਰ ਕੌਰ ਹੁੰਦੀ ਹੈ, ਉਸ ਦੇ ਸਬੰਧ ਨਾਲ ਦੇ ਹੀ ਇੱਕ ਪਿੰਡ ਦੇ ਰਹਿਣ ਵਾਲੇ ਗੁਲਜ਼ਾਰ ਸਿੰਘ ਦੇ ਨਾਲ ਹੋ ਜਾਂਦੇ ਨੇ। ਹੁਣ ਜੋ ਅਮਨਦੀਪ ਹੁੰਦਾ, ਉਸ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ, ਉਹ ਉਸ ਤੇ ਰੋਕ ਟੋਕ ਲਗਾਉਂਦਾ ਹੈ। ਪਰ ਜੋ ਜਸਵਿੰਦਰ ਕੌਰ ਹੁੰਦੀ ਹੈ, ਉਹ ਅਮਨਦੀਪ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ। ਤੇ ਹੁਣ ਜਸਵਿੰਦਰ ਕੌਰ ਗੁਲਜ਼ਾਰ ਦੇ ਕੋਲ ਰਹਿੰਦੀ ਹੈ।
ਇਸ ਗੱਲ ਦਾ ਜਦੋਂ ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਹੈ ਤਾਂ ਸਭ ਇਹ ਸੋਚਦੇ ਨੇ ਕਿ ਜੋ ਜਸਵਿੰਦਰ ਕੌਰ ਆ, ਉਸ ਦੇ ਦੋ ਬੱਚੇ ਨੇ, ਉਹ ਆਪਣਾ ਘਰ ਖਰਾਬ ਕਰ ਰਹੀ ਹੈ। ਉਸ ਨੂੰ ਸਮਝਾਇਆ ਜਾਂਦਾ ਹੈ ਕਿ ਤੂੰ ਆਪਣੇ ਪਤੀ ਦੇ ਕੋਲ ਰਹਿ, ਤੂੰ ਕਿਉਂ ਆਪਣਾ ਘਰ ਖਰਾਬ ਕਰ ਰਹੀ ਹੈ? ਪਰ ਜਸਵਿੰਦਰ ਕੌਰ ਜੋ ਸੀ, ਉਹ ਤਾਂ ਗੁਲਜ਼ਾਰ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ। ਪਰ ਫੇਰ ਵੀ ਇਸ ਨੂੰ ਸਮਝਾ ਬੁਝਾ ਕੇ ਅਮਨਦੀਪ ਦੇ ਕੋਲ ਲਿਆਂਦਾ ਜਾਂਦਾ ਹੈ, ਇੱਥੇ ਰਹਿਣ ਲੱਗਦੀ ਹੈ। ਪਰ ਅਮਨਦੀਪ ਅਤੇ ਜਸਵਿੰਦਰ ਕੌਰ ਦੋਨਾਂ ਦੇ ਵਿੱਚ ਅੰਡਰਸਟੈਂਡਿੰਗ ਨਹੀਂ ਸੀ। ਇਹਨਾਂ ਦੇ ਘਰ ਰੋਜ਼ਾਨਾ ਝਗੜਾ ਹੁੰਦਾ, ਲੜਾਈ ਹੁੰਦੀ। ਗੱਲ ਹੈ 3 ਜੂਨ 2025 ਦੀ। ਇਹਨਾਂ ਦੇ ਵਿੱਚ ਰਾਤ ਨੂੰ ਝਗੜਾ ਹੁੰਦਾ ਹੈ ਤਾਂ ਜਦੋਂ ਸਵੇਰ ਹੁੰਦੀ ਹੈ, ਸਵੇਰੇ ਦੇਖਿਆ ਜਾਂਦਾ ਹੈ ਕਿ ਇਹਨਾਂ ਦੇ ਘਰ ਨੂੰ ਜਿੰਦਾ ਲੱਗਿਆ ਹੋਇਆ, ਘਰੇ ਕੋਈ ਵੀ ਨਹੀਂ। ਹੁਣ ਦਿਨ ਲੰਘਦੇ ਨੇ, ਤਕਰੀਬਨ 4 ਦਿਨ ਲੰਘ ਜਾਂਦੇ ਆ। 4 ਦਿਨਾਂ ਬਾਅਦ ਇਸ ਘਰ ਦੇ ਵਿੱਚੋਂ ਬੜੀ ਜ਼ਿਆਦਾ ਗੰਦੀ ਬਦਬੂ ਆਉਣ ਲੱਗਦੀ ਹੈ। ਆਸੇ-ਪਾਸੇ ਵਾਲੇ ਸੋਚ ਰਹੇ ਸੀ ਕਿ ਆਖਰ ਇਹ ਬਦਬੂ ਕਿਉਂ ਆ ਰਹੀ ਹੈ। ਤਾਂ ਜਦੋਂ ਲੋਕਾਂ ਨੇ ਦੇਖਿਆ ਤਾਂ ਪਤਾ ਲੱਗਿਆ ਕਿ ਇਹ ਤਾਂ ਅਮਨਦੀਪ ਸਿੰਘ ਦੇ ਘਰੋਂ ਬਦਬੂ ਆ ਰਹੀ ਹੈ। ਹੁਣ ਪੰਚਾਇਤ ਨੂੰ ਇਕੱਠਾ ਕੀਤਾ ਜਾਂਦਾ ਹੈ ਤੇ ਇਸ ਘਰ ਨੂੰ ਖੋਲ੍ਹਿਆ ਜਾਂਦਾ ਹੈ, ਜਿੰਦਾ ਭੰਨਿਆ ਜਾਂਦਾ। ਜਿੰਦਾ ਤੋੜ ਕੇ ਜਦੋਂ ਅੰਦਰ ਦਾਖਲ ਹੁੰਦੇ ਆ ਤਾਂ ਮੰਜ਼ਰ ਬਹੁਤ ਹੀ ਡਰਾਵਣਾ ਸੀ, ਕਿਉਂਕਿ ਇਸ ਘਰ ਦਾ ਸਮਾਨ ਖਿੰਡਿਆ ਹੋਇਆ ਸੀ ਅਤੇ ਇਸ ਘਰ ਦੇ ਵਿੱਚ ਪੇਟੀਆਂ ਤੇ ਬੈੱਡ ਦੇ ਵਿਚਾਲੇ ਲਾਸ਼ ਪਈ ਸੀ ਅਮਨਦੀਪ ਸਿੰਘ ਦੀ। ਅਮਨਦੀਪ ਦੀ ਲਾਸ਼ ਦੇ ਵਿੱਚ ਸੁੰਡ ਪੈ ਚੁੱਕੇ ਸੀ, ਬੜਾ ਜ਼ਿਆਦਾ ਇੱਥੋਂ ਮੁਸ਼ਕ ਆ ਰਿਹਾ ਸੀ, ਬਦਬੂ ਆ ਰਹੀ ਸੀ, ਲਾਸ਼ ਲਗਭਗ ਸੜ ਚੁੱਕੀ ਸੀ। ਹੁਣ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਮੌਕੇ ਤੇ ਆਉਂਦੀ ਹੈ, ਮੌਕੇ ਤੇ ਆ ਕੇ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਜਸਵਿੰਦਰ ਕੌਰ ਹੈ, ਉਸ ਦੇ ਗੁਲਜ਼ਾਰ ਸਿੰਘ ਦੇ ਨਾਲ ਨਜਾਇਜ਼ ਸੰਬੰਧ ਸਨ ਤੇ ਉਹ ਉਸ ਦੇ ਨਾਲ ਰਹਿਣਾ ਚਾਹੁੰਦੀ ਸੀ। ਪਰ ਜਦੋਂ ਉਸ ਨੂੰ ਅਮਨਦੀਪ ਦੇ ਨਾਲ ਰਹਿਣ ਲਈ ਮਜਬੂਰ ਕੀਤਾ ਗਿਆ ਤਾਂ ਇਹਨਾਂ ਦੇ ਵਿੱਚ ਆਪਸ ਵਿੱਚ ਝਗੜਾ ਹੋਣਾ ਸ਼ੁਰੂ ਹੋ ਗਿਆ। ਲਗਭਗ ਰੋਜ਼ਾਨਾ ਇਹਨਾਂ ਦੇ ਵਿੱਚ ਝਗੜਾ ਹੁੰਦਾ ਸੀ। ਤਾਂ 3 ਜੂਨ 2025 ਨੂੰ ਜਸਵਿੰਦਰ ਕੌਰ ਨੇ ਆਪਣੇ ਪ੍ਰੇਮੀ ਨੂੰ ਬੁਲਾਇਆ। ਅਮਨਦੀਪ ਦੀ ਸ਼ਰਾਬ ਪੀਤੀ ਹੋਈ ਸੀ, ਤਾਂ ਇਸ ਦੇ ਪਹਿਲਾਂ ਹੱਥ ਪੈਰ ਬੰਨ੍ਹੇ ਗਏ। ਹੱਥ ਪੈਰ ਬੰਨ੍ਹਣ ਤੋਂ ਬਾਅਦ ਉਸ ਦੇ ਸਿਰ ਵਿੱਚ ਕੋਈ ਭਾਰੀ ਚੀਜ਼ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਇਸ ਦੀ ਲਾਸ਼ ਨੂੰ ਇੱਥੇ ਹੀ ਪੇਟੀ ਅਤੇ ਬੈੱਡ ਦੇ ਵਿਚਾਲੇ ਸੁੱਟ ਕੇ ਜਸਵਿੰਦਰ ਕੌਰ ਤੇ ਗੁਲਜ਼ਾਰ ਸਿੰਘ ਇੱਥੋਂ ਫਰਾਰ ਹੋ ਗਏ। ਹੁਣ ਪੁਲਿਸ ਨੇ ਇਹਨਾਂ ਦੋਨਾਂ ਉੱਤੇ ਕੇਸ ਦਰਜ ਕਰ ਲਿੱਤਾ ਹੈ ਤੇ ਪੁਲਿਸ ਇਹਨਾਂ ਦੀ ਤਲਾਸ਼ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਵਿੱਚ ਹੋਰ ਕੀ ਨਵਾਂ ਮੋੜ ਆਉਂਦਾ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ 18 ਸਾਲ ਦੇ ਮੁੰਡੇ ਨੂੰ ਮਾਰ ਕੇ ਉਸ ਦੇ ਹੋਣ ਵਾਲੇ ਸਹੁਰਿਆਂ ਨੇ ਹੀ ਘਰੇ ਦੱਬ ਦਿੱਤਾ।
ਤੇ ਕਿਵੇਂ ਦੂਸਰੇ ਕੇਸ ਦੇ ਵਿੱਚ ਇੱਕ ਔਰਤ ਜੋ ਕਿ ਆਪਣੇ ਪਤੀ ਨਾਲ ਨਹੀਂ ਰਹਿਣਾ ਚਾਹੁੰਦੀ ਸੀ, ਆਪਣੇ ਪ੍ਰੇਮੀ ਦੇ ਨਾਲ ਰਹਿਣਾ ਚਾਹੁੰਦੀ ਸੀ, ਪਰ ਇਹੋ ਜਿਹੇ ਹਾਲਾਤ ਬਣੇ ਕਿ ਉਸ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦੀ ਹੀ ਹੱਤਿਆ ਕਰ ਦਿੱਤੀ ਤੇ ਹੱਤਿਆ ਕਰਨ ਤੋਂ ਬਾਅਦ ਘਰੋਂ ਫਰਾਰ ਹੋ ਗਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਇਹ ਕ੍ਰਾਈਮ ਕਰ ਤਾਂ ਦਿੱਤਾ, ਪਰ ਇਸ ਤੋਂ ਬਾਅਦ ਉਹਨਾਂ ਦੋਨਾਂ ਦੀ ਜ਼ਿੰਦਗੀ ਵੀ ਬਰਬਾਦ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜੋ ਅਮਨਦੀਪ ਸਿੰਘ ਅਤੇ ਜਸਵਿੰਦਰ ਕੌਰ ਦੇ ਦੋ ਬੱਚੇ ਨੇ, ਕੁੜੀ ਤੇ ਮੁੰਡਾ, 11 ਸਾਲਾਂ ਤੇ 13-14 ਸਾਲਾਂ ਦੀ ਕੁੜੀ, ਉਹਨਾਂ ਦਾ ਕੀ ਹੋਵੇਗਾ? ਕਿਉਂਕਿ ਜਦੋਂ ਕ੍ਰਾਈਮ ਹੁੰਦਾ ਹੈ, ਉਸ ਦੇ ਨਾਲ ਕੱਲਾ ਕਤਲ ਨਹੀਂ ਹੁੰਦਾ, ਉਸ ਦੇ ਨਾਲ ਕੱਲੀ ਸਜ਼ਾ ਨਹੀਂ ਮਿਲਦੀ, ਸਗੋਂ ਕਈ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।